ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਅਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਅਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ। ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਅਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਅਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਅਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ 'ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ ਅਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪੋਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਅਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ ਅਤੇ ਪਾਸ ਪਾਸਪੋਰਟ ਵੀ ਇਹਦੇ ਕੋਲ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ ਰੱਖੇ ਸੀ।
ਜਿਨ੍ਹਾਂ ਨੂੰ ਠੱਗਦਾ ਸੀ, ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਅਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਹੋਣੀਆਂ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਅਤੇ ਜਿਹੜੇ ਅਪੋਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਅਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਸ਼ਿਕਾਇਤ?
ਕੋਈ ਅਪਰਾਧਿਕ ਪਹਿਲਾ ਰਿਕਾਰਡ ਕੋਈ ਕ੍ਰਿਮੀਨਲ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਅਤੇ ਉਹ ਪਤਾ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਜਿਹਦੀ ਦੱਸਦੇ ਹੋ ਠੱਗੀ ਮਾਰੀ ਗਈ ਕੁਛ ਕਦੇ?
ਆ ਹੁਣ ਐਕਚੁਅਲੀ ਇਹ ਦਸਤਾਵੇਜ਼ ਦੇ ਕੇ ਹੁਣ ਉਹਦੇ ਫੋਨ ਦੇ ਵਿੱਚੋਂ ਕਾਫੀ ਲਾਰੇ ਲਾ ਰੱਖੇ ਨੇ ਵੀ ਪੈਸੇ ਅੱਜ ਦਿੰਦਾ, ਕੱਲ੍ਹ ਦਿੰਦਾ ਵਾਪਸ, ਤੁਹਾਡਾ ਕੰਮ ਬਣਿਆ ਨਹੀਂ, ਲਾਈਕ that ਇਹ ਕੀਤਾ। ਹੁਣ ਚਲੋ ਹੌਲੀ ਹੌਲੀ ਜਦੋਂ ਅਸੀਂ ਹੁਣ ਪਰਚਾ ਦਰਜ ਹੋਇਆ ਅਤੇ ਸ਼ਾਮਲ ਪੜਤਾਲ ਕਰਾਂਗੇ ਅਤੇ ਜਿੱਥੇ ਤੱਕ ਲੱਗ ਰਿਹਾ ਕਿ ਇਹ ਗਿਣਤੀ ਵਧਣੇ ਵਾਲੀ ਹੈਗੀ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਹੈ।
ਇਹ ਸਰ ਅੱਗੇ ਵੀ ਫਿਰ ਆਪਾਂ ਜਾਰੀ ਰਹੇਗਾ ਇਹ ਜਿਹੜਾ ਤਾਂ, ਅਹ,
ਹਾਂਜੀ, ਬਿਲਕੁਲ, ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ ਜੀ ਇਹ ਤੋਂ ਵੀ ਇਹ ਕਿੱਥੇ ਹੋਰ ਕਿੰਨੀਆਂ ਲੈਟਰਾਂ ਕਿੱਥੋਂ ਪ੍ਰਿੰਟ ਆਊਟ ਕਰਦਾ ਸੀ ਜਾਂ ਹੋਰ ਇਹਦੇ ਨਾਲ ਕਿੰਨੇ ਜਣੇ ਇਨਵੋਲਵ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਮਾਨਯੋਗ ਐਸਪੀ ਸਾਹਿਬ ਰੂਰਲ ਤੇ ਡੀਐਸਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਅਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਅਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ। ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਅਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਅਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਅਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ 'ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ ਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪਾਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ, ਤੇ ਪਾਸ ਪਾਸਪੋਰਟ ਵੀ ਇਹਦੇ ਕੋਲ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ ਰੱਖੇ ਸੀ।
ਸਰ, ਜਿਨ੍ਹਾਂ ਨੂੰ ਠੱਗਦਾ ਸੀ ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀਗਾ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਹੋਣੀਆਂ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ, ਤੇ ਜਿਹੜੇ ਅਪੋਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਸ਼ਿਕਾਇਤ
ਸਰ, ਕੋਈ ਅਪਰਾਧਿਕ ਪਹਿਲਾਂ ਰਿਕਾਰਡ ਕੋਈ ਕ੍ਰਿਮੀਨਲ ਬੈਕ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਤੇ ਉਹ ਪਤਾ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ ਜੀ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਵੀ ਜਿੱਦਾਂ ਸਾਡੇ ਨਾਲ ਠੱਗੀ ਮਾਰੀ ਗਈ ਕੁਛ ਕਦੇ?
ਆ ਹੁਣ ਐਕਚੁਅਲੀ ਇਹ ਦਸਤਾਵੇਜ਼ ਦੇ ਕੇ ਹੁਣ ਉਹਦੇ ਫੋਨ ਦੇ ਵਿੱਚੋਂ ਕਾਫੀ ਲਾਰੇ ਲਾ ਰੱਖੇ ਨੇ ਵੀ ਪੈਸੇ ਅੱਜ ਦਿੰਦਾ, ਕੱਲ੍ਹ ਦਿੰਦਾ ਵਾਪਸ, ਤੁਹਾਡਾ ਕੰਮ ਬਣਿਆ ਨਹੀਂ, ਲਾਈਕ that ਇਹ ਕੀਤਾ। ਹੁਣ ਚਲੋ ਹੌਲੀ ਹੌਲੀ ਜਦੋਂ ਅਸੀਂ ਹੁਣ ਪਰਚਾ ਦਰਜ ਹੋਇਆ ਤੇ ਸ਼ਾਮਲ ਪੜਤਾਲ ਕਰਾਂਗੇ, ਤੇ ਜਿੱਥੇ ਤੱਕ ਲੱਗ ਰਿਹਾ ਕਿ ਇਹ ਗਿਣਤੀ ਵਧਣੇ ਵਾਲੀ ਹੈਗੀ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਹੈ।
ਇਹ ਸਰ ਅੱਗੇ ਵੀ ਫਿਰ ਆਪਾਂ ਜਾਰੀ ਰਹੇਗਾ ਇਹ ਜਿਹੜਾ ਤਾਂ ਅਹ,
ਹਾਂਜੀ, ਬਿਲਕੁਲ, ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ ਜੀ ਇਹ ਤੋਂ ਵੀ ਇਹ ਕਿੱਥੇ ਹੋਰ ਕਿੰਨੀਆਂ ਲੈਟਰਾਂ ਕਿੱਥੋਂ ਪ੍ਰਿੰਟ ਆਊਟ ਕੱਢਦਾ ਸੀ ਜਾਂ ਹੋਰ ਇਹਦੇ ਨਾਲ ਕਿੰਨੇ ਜਣੇ ਇਨਵੋਲਵ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਮਾਨਯੋਗ ਐਸ ਪੀ ਸਾਹਿਬ ਰੂਰਲ ਤੇ ਡੀ ਐਸ ਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ, ਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ, ਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ, ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ, ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ, ਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਚਿਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ। ਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪੋਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ, ਤੇ ਪਾਸ ਪਾਸਪੋਰਟ ਵੀ ਇਹਦੇ ਕੋਲੋਂ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ ਰੱਖੇ ਸੀ।
ਸਰ, ਜਿਨ੍ਹਾਂ ਨੂੰ ਠੱਗਦਾ ਸੀ ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀਗਾ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਹੋਣੀਆਂ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਅਤੇ ਜਿਹੜੇ ਅਪੋਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਅਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਸ਼ਿਕਾਇਤ?
ਸਰ, ਕੋਈ ਅਪਰਾਧਿਕ ਪਹਿਲਾ ਰਿਕਾਰਡ, ਕੋਈ ਕ੍ਰਿਮੀਨਲ ਬੈਕ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਅਤੇ ਉਹ ਪਤਾ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ ਜੀ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਵੀ ਜਿੱਦਾਂ ਸਾਡੇ ਨਾਲ ਠੱਗੀ ਮਾਰੀ ਗਈ ਕੁਛ ਕਦੇ?
ਆ ਹੁਣ ਐਕਚੁਅਲੀ ਇਹ ਦਸਤਾਵੇਜ਼ ਦੇ ਕੇ ਹੁਣ ਉਹਦੇ ਫੋਨ ਦੇ ਵਿੱਚੋਂ ਕਾਫੀ ਲਾਰੇ ਲਾ ਰੱਖੇ ਨੇ ਵੀ ਪੈਸੇ ਅੱਜ ਦਿੰਦਾ, ਕੱਲ੍ਹ ਦਿੰਦਾ ਵਾਪਸ, ਤੁਹਾਡਾ ਕੰਮ ਬਣਿਆ ਨਹੀਂ, ਲਾਈਕ that ਇਹ ਕੀਤਾ। ਹੁਣ ਚਲੋ ਹੌਲੀ ਹੌਲੀ ਜਦੋਂ ਅਸੀਂ ਹੁਣ ਪਰਚਾ ਦਰਜ ਹੋਇਆ ਅਤੇ ਸ਼ਾਮਲ ਪੜਤਾਲ ਕਰਾਂਗੇ ਅਤੇ ਜਿੱਥੇ ਤੱਕ ਲੱਗ ਰਿਹਾ ਕਿ ਇਹ ਗਿਣਤੀ ਵਧਣੇ ਵਾਲੀ ਹੈਗੀ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਹੈ।
ਇਹ ਸਰ, ਅੱਗੇ ਵੀ ਫਿਰ ਆਪਾਂ ਜਾਰੀ ਰਹੇਗਾ ਇਹ ਜਿਹੜਾ ਇੱਦਾਂ ਅਹ,
ਹਾਂਜੀ, ਬਿਲਕੁਲ, ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ ਜੀ ਇਹ ਤੋਂ ਵੀ ਇਹ ਕਿੱਥੇ ਹੋਰ ਕਿੰਨੀਆਂ ਲੈਟਰਾਂ ਕਿੱਥੋਂ ਪ੍ਰਿੰਟ ਆਊਟ ਕੱਢਦਾ ਸੀ ਜਾਂ ਹੋਰ ਇਹਦੇ ਨਾਲ ਕਿੰਨੇ ਜਣੇ ਇਨਵੋਲਵ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਤੇ ਆਪਣੇ ਮਾਨਯੋਗ ਐਸ ਪੀ ਸਾਹਿਬ ਰੂਰਲ ਅਤੇ ਡੀ ਐਸ ਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਅਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਅਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ, ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਅਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਅਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਅਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ 'ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਚਿਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ ਅਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪੋਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਅਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ ਅਤੇ ਪਾਸ ਪਾਸਪੋਰਟ ਵੀ ਇਹਦੇ ਕੋਲੋਂ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖ ਰੱਖੇ ਸੀ।
ਸਰ, ਜਿਨ੍ਹਾਂ ਨੂੰ ਠੱਗਦਾ ਸੀ ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀਗਾ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਅਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਉਹਨੇ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਅਤੇ ਜਿਹੜੇ ਅਪੋਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਅਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਸ਼ਿਕਾਇਤ?
ਸਰ, ਕੋਈ ਅਪਰਾਧਿਕ ਪਹਿਲਾ ਰਿਕਾਰਡ, ਕੋਈ ਕ੍ਰਿਮੀਨਲ ਬੈਕ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਅਤੇ ਉਹ ਪਤਾ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ ਜੀ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਵੀ ਜਿੱਦਾਂ ਸਾਡੇ ਨਾਲ ਠੱਗੀ ਮਾਰੀ ਗਈ ਕੁਛ ਕਦੇ?
ਆ ਹੁਣ ਐਕਚੁਅਲੀ ਇਹ ਦਸਤਾਵੇਜ਼ ਦੇ ਕੇ ਹੁਣ ਉਹਦੇ ਫੋਨ ਦੇ ਵਿੱਚੋਂ ਕਾਫੀ ਲਾਰੇ ਲਾ ਰੱਖੇ ਨੇ ਵੀ ਪੈਸੇ ਅੱਜ ਦਿੰਦਾ, ਕੱਲ੍ਹ ਦਿੰਦਾ ਵਾਪਸ, ਤੁਹਾਡਾ ਕੰਮ ਬਣਿਆ ਨਹੀਂ, ਲਾਈਕ that ਇਹ ਕੀਤਾ। ਹੁਣ ਚਲੋ ਹੌਲੀ ਹੌਲੀ ਜਦੋਂ ਅਸੀਂ ਹੁਣ ਪਰਚਾ ਦਰਜ ਹੋਇਆ ਤੇ ਸ਼ਾਮਲ ਪੜਤਾਲ ਕਰਾਂਗੇ ਤੇ ਜਿੱਥੇ ਤੱਕ ਲੱਗ ਰਿਹਾ ਕਿ ਇਹ ਗਿਣਤੀ ਵਧਣੇ ਵਾਲੀ ਹੈਗੀ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਹੈ।
ਇਹ ਸਰ, ਅੱਗੇ ਵੀ ਫਿਰ ਆਪਾਂ ਜਾਰੀ ਰਹੇਗਾ ਇਹ ਜਿਹੜਾ ਤਾਂ ਅਹ,
ਹਾਂਜੀ, ਬਿਲਕੁਲ, ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ ਜੀ ਇਹ ਤੋਂ ਵੀ ਇਹ ਕਿੱਥੇ ਹੋਰ ਕਿੰਨੀਆਂ ਲੈਟਰਾਂ ਕਿੱਥੋਂ ਪ੍ਰਿੰਟ ਆਊਟ ਕੱਢਦਾ ਸੀ ਜਾਂ ਹੋਰ ਇਹਦੇ ਨਾਲ ਕਿੰਨੇ ਜਣੇ ਇਨਵੋਲਵ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਮਾਨਯੋਗ ਐਸਪੀ ਸਾਹਿਬ ਰੂਰਲ ਤੇ ਡੀਐਸਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ, ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ। ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ ਤੇ ਆਫਟਰ that ਕੀ ਹੈ ਜੀ ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪਾਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ ਤੇ ਪਾਸ ਪਾ- ਪਾਸਪੋਰਟ ਵੀ ਇਹਦੇ ਕੋਲ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ ਰੱਖੇ ਸੀ।
ਜਿਨ੍ਹਾਂ ਨੂੰ ਠੱਗਦਾ ਸੀ, ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਹੋਣੀਆਂ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਤੇ ਜਿਹੜੇ ਅਪਾਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਅਪਰਾਧਿਕ ਪਹਿਲਾ ਰਿਕਾਰਡ, ਕੋਈ ਕ੍ਰਿਮੀਨਲ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਤੇ ਉਹ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਵੀ ਜਿੱਦਾਂ ਸਾਡੇ ਨਾਲ ਠੱਗੀ ਮਾਰੀ ਗਈ ਕੁਛ ਕਰੇ?
ਆ ਹੁਣ ਐਕਚੁਅਲੀ ਇਹ ਦਸਤਾਵੇਜ਼ ਦੇ ਕੇ ਹੁਣ ਉਹਦੇ ਫੋਨ ਦੇ ਵਿੱਚੋਂ ਕਾਫੀ ਲਾਰੇ ਲਾ ਰੱਖੇ ਨੇ ਵੀ ਪੈਸੇ ਅੱਜ ਦਿੰਦਾ, ਕੱਲ੍ਹ ਦਿੰਦਾ ਵਾਪਸ, ਤੁਹਾਡਾ ਕੰਮ ਬਣਿਆ ਨਹੀਂ, ਲਾਈਕ that ਇਹ ਕੀਤਾ। ਹੁਣ ਚਲੋ ਹੌਲੀ ਹੌਲੀ ਜਦੋਂ ਅਸੀਂ ਹੁਣ ਪਰਚਾ ਦਰਜ ਹੋਇਆ ਤੇ ਸ਼ਾਮਲ ਪੜਤਾਲ ਕਰਾਂਗੇ ਤੇ ਜਿੱਥੇ ਤੱਕ ਲੱਗ ਰਿਹਾ ਕਿ ਇਹ ਗਿਣਤੀ ਵਧਣੇ ਵਾਲੀ ਹੈਗੀ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਹੈ।
ਇਹ ਸਰ, ਅੱਗੇ ਵੀ ਫਿਰ ਆਪਾਂ ਜਾਰੀ ਰਹੇਗਾ ਇਹ ਜਿਹੜਾ ਤਾਂ ਅਹ,
ਹਾਂਜੀ, ਬਿਲਕੁਲ, ਦੌਰਾਨੇ ਰਿਮਾਂਡ ਪਤਾ ਕੀਤਾ ਜਾਏਗਾ ਜੀ ਇਹ ਤੋਂ ਵੀ ਇਹ ਕਿੱਥੇ ਹੋਰ ਕਿੰਨੀਆਂ ਲੈਟਰਾਂ ਕਿੱਥੋਂ ਪ੍ਰਿੰਟ ਆਊਟ ਕੱਢਦਾ ਸੀ ਜਾਂ ਹੋਰ ਇਹਦੇ ਨਾਲ ਕਿੰਨੇ ਜਣੇ ਇਨਵੋਲਵ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਮਾਨਯੋਗ ਐਸਪੀ ਸਾਹਿਬ ਰੂਰਲ ਤੇ ਡੀਐਸਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਅਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਅਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ, ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ। ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਅਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਹਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਅਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਅਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ 'ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ ਦੋ ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ ਅਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪੋਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਅਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ ਅਤੇ ਪਾਸ ਪਾਸਪੋਰਟ ਵੀ ਇਹਦੇ ਕੋਲ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ ਰੱਖੇ ਸੀ।
ਸਰ, ਜਿਨ੍ਹਾਂ ਨੂੰ ਠੱਗਦਾ ਸੀ ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀਗਾ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ ਦੋ ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਅਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਉਹਨੇ?
ਇਹਦੇ ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਅਤੇ ਜਿਹੜੇ ਅਪੋਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚੋਂ ਵੀ ਡਾਟਾ ਮਿਲਿਆ, ਜੋ ਹੁਣ ਦੋ ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਅਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ ਸ਼ਿਕਾਇਤ
ਸਰ, ਕੋਈ ਅਪਰਾਧਿਕ ਪਹਿਲਾ ਰਿਕਾਰਡ, ਕੋਈ ਕ੍ਰਿਮੀਨਲ ਬੈਕ?
ਨਹੀਂ, ਹਲੇ ਤੱਕ ਇਹਦਾ ਕੋਈ ਅਪਰਾਧਿਕ ਰਿਕਾਰਡ ਆਇਆ ਨਹੀਂ। ਬਾਕੀ ਇਹਦੇ ਲੋਕਲ ਥਾਣੇ ਦੇ ਵਿੱਚ ਅਸੀਂ ਲੈਟਰ ਭੇਜ ਕੇ ਅਤੇ ਉਹ ਪਤਾ ਕਰ ਰਹੇ ਹੈਗੇ ਆ ਵੀ ਉੱਥੇ ਕੋਈ ਹੋਰ ਇਹਦੇ ਉੱਤੇ ਪਰਚਾ ਦਰਜ ਹੈਗਾ ਕਿ ਨਹੀਂ ਜੀ।
ਤੁਸੀਂ ਕੋਈ ਅਹ, ਸ਼ਿਕਾਇਤ ਵਗੈਰਾ ਕੋਈ ਦੀ ਆਈ ਕਿ ਹੋਰ ਅਹ, ਵੀ ਜਿੱਦਾਂ ਸਾਡੇ ਨਾਲ ਠੱਗੀ ਮਾਰੀ ਗਈ ਕੁਛ ਕਦੇ?
ਆ ਹੁਣ ਇਹ।